ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀਆਂ ਨੂੰ ਜਮਹੂਰੀ ਕਿਸਾਨ ਸਭਾ ਪੰਜਾਬ, ਜਮਹੂਰੀ ਕਿਸਾਨ ਸਭਾ ਰੋਪੜ ਵੱਲੋਂ ਜਮਹੂਰੀ ਕਿਸਾਨ ਸਭਾ ਦੇ ਸਟੇਟ ਪ੍ਰੈਜ਼ੀਡੈਂਟ ਸਰਦਾਰ ਡਾਕਟਰ ਸਤਨਾਮ ਸਿੰਘ ਜੀ ਅਜਨਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਡੁੱਬਦੇ ਪੰਜਾਬ ਨੂੰ ਬਚਾਉਣ ਦੇ ਲਈ ਹਰ ਹਰ ਜਗ੍ਹਾ ਤੋਂ ਜੋ ਹੈ ਸਮਾਨ ਇਕੱਠਾ ਕਰਕੇ ਜੋ ਸਾਡਾ ਜਮਹੂਰੀ ਕਿਸਾਨ ਸਭਾ ਦਾ ਕੈਂਪ ਅਜਨਾਲਾ ਦੇ ਵਿੱਚ ਚੱਲ ਰਿਹਾ ਹੈ, ਜਿੱਥੋਂ ਕਿ ਹਰ ਲੋੜਵੰਦ ਲਈ ਲੋੜੀਂਦਾ ਸਮਾਨ ਮੁਹੱਈਆ ਕੀਤਾ ਜਾਂਦਾ ਹੈ, ਉੱਥੇ ਲਈ ਸੇਵਾ ਭੇਜੀ ਜਾਂਦੀ ਹੈ। ਸਾਰੇ ਇਲਾਕੇ ਦੇ ਵੀਰਾਂ ਨੂੰ ਬੇਨਤੀ ਹੈ ਕਿ ਜਮਹੂਰੀ ਕਿਸਾਨ ਸਭਾ ਦੇ ਥਰੂ ਜੋ ਸਮਾਨ ਤੁਹਾਡਾ ਇੱਕ ਇੱਕ ਪੈਸਾ ਜਾਵੇਗਾ, ਉਸ ਦਾ ਸਹੀ ਜਗ੍ਹਾ ਇਸਤੇਮਾਲ ਹੋਏਗਾ, ਸਹੀ ਜਗ੍ਹਾ ਸਹੀ ਲੋੜਵੰਦਾਂ ਨੂੰ ਇਹ ਪੈਸੇ ਦਿੱਤੇ ਜਾਣਗੇ। ਸੋ ਅਸੀਂ ਦੁਬਾਰਾ ਫੇਰ ਬੇਨਤੀ ਕਰਦੇ ਹਾਂ ਕਿ ਸਟੇਟ ਦੀ ਰਹਿਨਮਾਈ ਹੇਠ, ਸਟੇਟ ਜਮਹੂਰੀ ਕਿਸਾਨ ਸਭਾ ਦੀ ਰਹਿਨਮਾਈ ਹੇਠ ਜੋ ਸਾਨੂੰ ਸੇਵਾ ਲੱਗੀ ਹੈ, ਇਸ ਇਲਾਕੇ ਤੋਂ ਅਸੀਂ ਪੈਸੇ ਇਕੱਠੇ ਕਰਕੇ, ਹੋਰ ਸਮਾਨ ਸਮੱਗਰੀ ਇਕੱਠੀ ਕਰਕੇ ਜਮਹੂਰੀ ਕਿਸਾਨ ਸਭਾ ਵੱਲੋਂ ਅਜਨਾਲਾ ਦੇ ਵਿੱਚ ਲਾਏ ਜਾ ਰਹੇ ਕੈਂਪ ਲਈ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।